ਪੰਜਾਬ ਸਰਕਾਰ ਨੇ, ਮਾਨ ਸਰਕਾਰ ਕਹਿ ਲਈਏ ਆਪਾਂ, ਆਪਣਾ ਤੀਸਰਾ ਬਜਟ ਪੇਸ਼ ਕੀਤਾ ਹੈਗਾ ਆ 25 ਮਾਰਚ 2025 ਵਾਲੇ ਦਿਨ, ਤੇ ਉਹਦਾ ਜਿਹੜਾ ਪ੍ਰੋਮੋ ਵੀਡੀਓ ਹੈਗਾ, ਵੀਡੀਓ ਜਾਂ ਪੋਸਟਰ ਕਹਿ ਲਈਏ, ਉਹ ਇਹਨਾਂ ਨੇ ਤਿਆਰ ਕੀਤਾ। ਇਹਨਾਂ ਦੇ ਫੇਸਬੁੱਕ ਪੇਜ ਜਿਹੜਾ ਅਫੀਸ਼ੀਅਲ ਹੈਗਾ ਆ, ਆਪਾਂ ਉਹ ਵੀਡੀਓ ਚਲਾਉਂਦੇ ਆ। ਕੀ ਕਹਿੰਦੇ ਨੇ ਮਾਨ ਸਾਹਿਬ ਆਪਣੇ ਤੀਸਰੇ ਬਜਟ ਬਾਰੇ?
ਬਦਲਦਾ ਪੰਜਾਬ।
ਨਹੀਂ, ਤੀਸਰਾ ਬਜਟ ਨਹੀਂ, ਚੌਥਾ ਬਜਟ।
ਬਜਟ 2025-26 2,36,080 ਕਰੋੜ। ਸਿੱਖਿਆ ਖੇਤਰ ਲਈ 17,975 ਕਰੋੜ ਦਾ ਬਜਟ। ਖੇਡਾਂ ਦੇ ਖੇਤਰ ਲਈ 979 ਕਰੋੜ ਦਾ ਇਤਿਹਾਸਿਕ ਬਜਟ। ਸਿਹਤ ਦੇ ਲਈ 5598 ਕਰੋੜ ਦਾ ਬਜਟ। ਖੇਤੀਬਾੜੀ ਦੇ ਖੇਤਰ ਲਈ 9992 ਕਰੋੜ ਦਾ ਬਜਟ। ਮਾਨ ਸਰਕਾਰ ਦੀ ਲਗਾਤਾਰ ਇਹੀ ਕੋਸ਼ਿਸ਼ ਹੈ ਕਿ ਪੰਜਾਬ ਨੂੰ ਦੁਨੀਆ ਰੰਗਲੇ ਪੰਜਾਬ, ਤੰਦਰੁਸਤ ਪੰਜਾਬ ਅਤੇ ਹੱਸਦੇ ਵਸਦੇ ਪੰਜਾਬ ਦੇ ਨਾਮ ਨਾਲ ਜਾਣੇ।
ਹਾਂਜੀ, ਮੇਰੀ ਬਸ ਇੱਥੇ ਬੇਨਤੀ ਇਹ ਹੈਗੀ ਆ ਵੀ ਇਹੋ ਜਿਹੇ ਦਮਗੱਜੇ ਮਾਨ ਸਰਕਾਰ ਇਹ ਨਹੀਂ, ਕੋਈ ਵੀ ਸਰਕਾਰ ਆ, ਉਹ ਮਾਰਦੀ ਹੈਗੀ ਆ ਜਦੋਂ ਵੀ ਪੇਸ਼ ਕਰਦੀ ਆ ਬਜਟ। ਭਾਵੇਂ ਉਹ ਕੇਂਦਰ 'ਚ ਮੋਦੀ ਸਰਕਾਰ ਆ, ਪੰਜਾਬ ਦੀਆਂ ਸਾਬਕਾ ਸਰਕਾਰਾਂ ਹੋਣ, ਉਹ ਵੀ ਇਹ ਕੁਛ ਕਰਦੀਆਂ ਨੇ। ਵਿਰੋਧੀ ਧਿਰ ਉਹਨੂੰ ਨਿੰਦਦੀ ਹੈਗੀ ਆ ਵੀ ਕੁਛ ਵੀ ਨਹੀਂ ਹੈਗਾ, ਆਮ ਲੋਕਾਂ ਦੇ ਨਾਲ ਧੋਖਾ, ਫਲਾਣਾ ਢਿਮਕਾ। ਇਹ ਚਲੋ ਇੱਕ ਜਨਰਲ ਪ੍ਰੈਕਟਿਸ ਹੈਗੀ ਆ, ਠੀਕ ਹੈ ਜੀ। ਪਰ ਇੱਥੇ ਜਿਹੜਾ ਇਹ ਮਾਨ ਸਰਕਾਰ ਨੇ ਰਿਕਾਰਡ ਤੋੜੇ ਹੈਗੇ ਨੇ, ਜਿਹੜਾ ਮੇਰਾ ਆਪਣਾ ਮੈਂ ਪ੍ਰੋਮੋ ਪੋਸਟ ਆਪਣਾ ਥੰਬਨੇਲ ਵੀ ਬਣਾਇਆ ਪੋਸਟਰ ਇਸ ਵੀਡੀਓ ਦਾ, ਮੈਂ ਕੋਈ ਪ੍ਰੋਮੋ ਨਹੀਂ ਕਰਦਾ ਹੈਗਾ, ਮੈਂ ਤਾਂ ਤੱਥ ਪੇਸ਼ ਕਰਦਾ ਹਾਂ। ਮਾਨ ਨੇ ਕਰਜ਼ਾ ਚੁੱਕਣ ਦੇ ਚੱਕੇ ਫੱਟੇ, ਪਿਛਲੀਆਂ ਸਰਕਾਰਾਂ ਨਾਲੋਂ ਕਰਜ਼ਾ ਚੁੱਕਣ ਦੀ ਸਪੀਡ ਡਬਲ। ਇਹ ਮੈਂ ਸਾਬਤ ਕਰਨਾ ਆ ਇੱਥੇ ਤੇ ਤੱਥਾਂ ਦੇ ਨਾਲ, ਠੀਕ ਹੈ ਜੀ। ਤੱਥ ਮੈਂ ਪੇਸ਼ ਕਰ ਰਿਹਾ ਹੈਗਾ ਆ। ਆਪਣੀ ਵੀਡੀਓ ਮੈਂ ਫਿਲਹਾਲ ਪਿੱਛੇ ਲੈ ਜਾਂਦਾ ਆ, ਤੇ ਜਿਹੜਾ ਆ ਤੁਸੀਂ ਵੀਡੀਓ ਦੇਖ ਰਹੇ ਆ, ਸੌਰੀ ਦੇਖ ਰਹੇ ਹੈਗੇ ਹੋ, ਆ ਡਾਟਾ, ਇਹ ਰਿਜ਼ਰਵ ਬੈਂਕ ਆਫ ਇੰਡੀਆ ਤੋਂ ਡਾਟਾ ਹੈਗਾ ਲਿਆ ਗਿਆ 2016-17, ਇਹ ਯਾਨੀ reserve bank of India the data. ਤੇ 2016-17 ਦਾ ਮਤਲਬ ਹੈਗਾ ਆ ਇਹ ਫਾਈਨੈਂਸ਼ੀਅਲ ਈਅਰ ਹੁੰਦਾ ਆ, ਇਹ ਹੁੰਦਾ ਫਾਈਨੈਂਸ਼ੀਅਲ ਈਅਰ 1 ਅਪ੍ਰੈਲ ਤੋਂ ਲੈ ਕੇ ਤੇ ਅਗਲੇ ਸਾਲ 31 ਮਾਰਚ ਤੱਕ। ਸੋ ਇਹ ਜਿਹੜਾ 16-17 ਬਾਦਲ ਸਰਕਾਰ ਸੀ, ਜਿਨ੍ਹਾਂ ਦੇ ਲਗਾਤਾਰ 10 ਸਾਲ ਰੂਲ ਕੀਤਾ ਪੰਜਾਬ ਦੇ ਉੱਤੇ, ਉਹਨਾਂ ਦਾ ਇਹ ਆਖਰੀ ਵਰ੍ਹਾ ਸੀਗਾ। ਇਹ ਬਜਟ ਜਦੋਂ ਬਾਦਲਾਂ ਨੇ ਪੇਸ਼ ਕੀਤਾ 2016-17 ਦੇ ਵਿੱਚ, ਉਸ ਸਾਲ ਦੀ ਜਿਹੜੀ ਨੈਟ ਕਰਜ਼ਾ ਲਿਆ ਇਹਨਾਂ ਨੇ, ਇਹ ਨੈਟ ਅਮਾਉਂਟ ਰੇਜ਼ਡ, ਮਤਲਬ ਕਰਜ਼ਾ ਲੈਂਦੇ ਵੀ ਨੇ, ਵੱਧ ਕਰਜ਼ਾ ਲੈਂਦੇ ਨੇ ਤੇ ਕਰਜ਼ਾ ਮੋੜਦੇ ਵੀ ਨੇ, ਜਿਹੜੀਆਂ ਪੁਰਾਣੀਆਂ ਕਿਸ਼ਤਾਂ ਚੱਲਦੀਆਂ ਆ ਰਹੀਆਂ ਨੇ, ਤੇ ਨੈਟ ਰਹਿ ਜਾਂਦਾ ਆ। ਉਹ ਜੇ ਲਿਆ ਘੱਟ ਤੇ ਮੋੜਿਆ ਵੱਧ, ਫਿਰ ਉਹ ਨੈਗੇਟਿਵ 'ਚ ਆ ਜਾਣਾ ਆ, ਠੀਕ ਆ। ਜੇ ਤੁਸੀਂ ਲਿਆ ਵੱਧ ਤੇ ਮੋੜਿਆ ਘੱਟ, ਫਿਰ ਉਹ 12,000 ਹੈ, ਯਾਨੀ 12,144। ਜਿੰਨਾ ਕਰਜ਼ਾ ਪਿਛਲੇ ਸਾਲ ਸੀਗਾ ਟੋਟਲ ਕਰਜ਼ਾ, ਯਾਨੀ ਉਹਦੇ ਵਿੱਚ 12,000 ਇਹਨਾਂ ਨੇ ਹੋਰ ਐਡ ਕਰਤਾ ਪੰਜਾਬ ਦੇ ਸਿਰ। 17-18 ਦੇ ਵਿੱਚ ਆ ਜਾਂਦੀ ਹੈ ਕੈਪਟਨ ਦੀ ਸਰਕਾਰ, ਇਹਨੇ 13,000, ਆ ਤੁਹਾਡੇ ਸਾਹਮਣੇ ਫਿਗਰ ਹੈ 13,000 ਸਮਥਿੰਗ। ਦੂਜੇ ਸਾਲ ਕੈਪਟਨ ਨੇ 17,000 ਲਿਆ, ਫਿਰ ਤੀਜੇ ਸਾਲ 18,000 ਲਿਆ, 23,000 ਲਿਆ ਤੇ 21-22 ਦੇ ਵਿੱਚ 12,000 ਲਿਆ। 21 ਤੋਂ 22, 22 ਵਾਲਾ 31 ਮਾਰਚ ਤੁਹਾਡਾ ਮੀਨਸ ਇੱਥੇ ਭਗਵੰਤ ਮਾਨ ਦੀ ਸਰਕਾਰ ਆ ਜਾਂਦੀ ਹੈ। ਹੁਣ 5 ਸਾਲ ਨੇ ਜਿਹੜੇ ਕੈਪਟਨ ਦੇ, ਤੁਸੀਂ ਲਾ ਲਓ ਵੀ ਇਹਨੇ ਕਿੰਨਾ ਕਰਜ਼ਾ ਲਿਆ, ਇਹ 12 ਤੇ 13, 12 ਤੇ 23 35, 35 ਤੇ 18 53, 53 ਤੇ 17 70, 70 ਤੇ 13 73, 83, ਸੌਰੀ 85,000 ਆਪਾਂ ਕਰਜ਼ਾ ਲਾ ਲਈਏ ਕੈਪਟਨ ਨੇ 5 ਸਾਲਾਂ 'ਚ ਚੁੱਕਿਆ। ਠੀਕ ਹੈ ਜੀ। ਹੁਣ ਆ ਜਾਂਦੇ ਨੇ ਆਪਣੇ ਮਾਨ ਸਾਹਿਬ, ਇੱਥੋਂ ਆਪਾਂ ਚੁੱਕਦੇ ਹਾਂ। ਇਹਨਾਂ ਦੇ ਹੁਣ 3 ਸਾਲ ਪੂਰੇ ਹੋ ਗਏ ਨੇ, ਮਾਰਚ ਦਾ ਐਂਡ ਚੱਲ ਰਿਹਾ ਹੈ 2025 ਦਾ, ਮਾਰਚ ਮਹੀਨੇ ਦਾ, ਤੇ 2022 ਮਾਰਚ ਦੇ ਵਿੱਚ ਇਹਨਾਂ ਦੀ ਸਰਕਾਰ ਬਣਦੀ ਹੈਗੀ ਆ। ਮਾਨ ਸਾਹਿਬ ਨੇ ਪਹਿਲੇ ਸਾਲ ਹੀ ਕਰਜ਼ਾ ਚੁੱਕਿਆ 33,660, ਯਾਨੀ ਕੈਪਟਨ ਸਰਕਾਰ ਨਾਲੋਂ ਲਗਭਗ 3 ਗੁਣਾ ਕਰਜ਼ਾ ਬਣ ਜਾਂਦਾ ਹੈ ਪਹਿਲੇ ਸਾਲ ਇਹ। ਦੂਜੇ ਸਾਲ ਚੁੱਕਿਆ ਜੀ 29,517। ਇਹ 2 ਸਾਲਾਂ ਦਾ ਅਮਾਉਂਟ ਲਾ ਲਓ ਕਿੰਨਾ ਹੈਗਾ ਆ, 29 ਤੇ ਇਹਨੂੰ 30 ਲਾ ਲਓ, ਇਹਨੂੰ 33, 30 ਤੇ 33 63, 64,000 ਕਰੋੜ ਇਹਨੇ ਕਰਜ਼ਾ ਚੁੱਕਿਆ ਹੈਗਾ, 64,000 ਕਰੋੜ 2 ਸਾਲਾਂ ਦੇ ਵਿੱਚ, ਯਾਨੀ ਸਾਲ ਦੀ ਐਵਰੇਜ 32। ਤੇ ਕੈਪਟਨ ਦੀ ਆਪਾਂ 85,000 ਕੱਢੀ ਆ ਤੇ 85 ਨੂੰ ਤੁਸੀਂ 5 ਨਾਲ ਡਿਵਾਈਡ ਕਰ ਲਓ ਤੇ ਉਹ 17,000 ਬਣ ਜਾਂਦਾ, 17 ਤੇ ਇੱਥੇ 32 ਬਣ ਜਾਂਦੀ ਹੈ। ਹੁਣ ਆਪਾਂ ਦੇਖਣਾ ਵੀ ਜਿਹੜਾ ਮੌਜੂਦਾ ਸਾਲ ਆ, ਕਿਉਂਕਿ ਇਹ 2024 ਤੱਕ ਦਾ ਹੈਗਾ ਕਰਜ਼ਾ, ਇਹਨੂੰ ਆਪਾਂ ਕਰੀਏ ਪਿਛਾਂਹ ਪੋਸਟਰ ਨੂੰ, ਤੇ ਜਿਹੜਾ ਇਹ ਸਾਲ ਚੱਲ ਰਿਹਾ ਹੈ ਮੌਜੂਦਾ ਵਰ੍ਹਾ, ਇਹਦੀ ਆਪਾਂ ਗੱਲਬਾਤ ਕਰਦੇ ਹਾਂ। ਇਹ ਤੁਹਾਡਾ ਸ਼ੁਰੂ ਹੋ ਜਾਂਦਾ, ਜਿਵੇਂ ਮੈਂ ਦੱਸਿਆ ਸੀਗਾ, ਫਾਈਨੈਂਸ਼ੀਅਲ ਈਅਰ ਅਪ੍ਰੈਲ 2024 ਤੋਂ ਸ਼ੁਰੂ ਹੁੰਦਾ ਹੈ। ਇਹ ਇਕੱਲੇ ਇਕੱਲੇ ਮਹੀਨੇ ਦਾ ਕਰਜ਼ਾ ਆ, ਅਪ੍ਰੈਲ 2024 ਤੋਂ ਲੈ ਕੇ 3800 ਅਪ੍ਰੈਲ ਆਪਣੇ ਲਿਆ ਇਹਨੇ ਨੈੱਟ ਕਰਜ਼ਾ ਅਪ੍ਰੈਲ 2024 ਚ, 4900 ਅਗਲੇ ਮਹੀਨੇ ਜੂਨ ਚ, 3600, ਇਵੇਂ ਹੀ ਕਰਦੇ ਕਰਦੇ ਜਦੋਂ ਤੁਸੀਂ ਮਹੀਨੇ ਜੋੜਦੇ ਹੋ ਅਪ੍ਰੈਲ ਤੋਂ ਲੈ ਕੇ ਤੇ ਆਹ ਜਨਵਰੀ ਮਹੀਨਾ ਆ ਗਿਆ। ਜੇ ਤੁਸੀਂ ਇਹਨੂੰ ਫਿਗਰ ਨੂੰ ਜੋੜਦੇ ਹੋ ਨਾ, ਤੇ ਮੈਂ ਇੱਥੇ ਫਿਗਰ ਕੱਢੀ ਸੀਗੀ, ਇਹ ਫਿਗਰ ਹੈਗੀ ਆ ਜੀ 30,676, 30,676, ਇਹਨੂੰ ਆਪਾਂ ਰਾਊਂਡ ਫਿਗਰ 30,000 ਲਾ ਲਈਏ। ਠੀਕ ਹੈ ਜੀ। 30,000 ਤੇ ਉੱਧਰ ਹੈਗੀ ਸੀ, ਮੈਂ ਭੁੱਲ ਗਿਆ ਆ ਕਿੰਨੀ ਹੈ, 30,000 ਹਾਲੇ 2 ਮਹੀਨੇ ਰਹਿੰਦੇ ਨੇ। ਜੇ 10 ਮਹੀਨਿਆਂ 'ਚ 30,000 ਲਿਆ ਤਾਂ ਇੱਕ ਮਹੀਨੇ ਦਾ 3,000 ਆਪਾਂ ਐਵਰੇਜ ਲਾ ਲਈਏ ਰਫਲੀ, ਤੇ 2 ਮਹੀਨਿਆਂ ਦਾ 6,000, 36,000 ਕਰੋੜ ਕਰਜ਼ਾ ਇਹ ਤੀਸਰੇ ਸਾਲ ਲੈ ਚੁੱਕਿਆ ਹੈ ਭਗਵੰਤ ਮਾਨ ਰਫਲੀ। ਤੇ ਆਪਾਂ ਦੇਖਣਾ ਹੈਗਾ ਆ ਜਿਹੜਾ ਭਗਵੰਤ ਮਾਨ ਨੇ ਦੋਵਾਂ ਸਾਲਾਂ 'ਚ ਲਿਆ ਹੈਗਾ ਇਹ 33, 63, 63 ਤੇ ਯਾਨੀ 1 ਲੱਖ ਕਰੋੜ ਕਰਜ਼ਾ ਮਾਨ ਸਰਕਾਰ ਆ ਜਿਹੜੀ ਉਹ ਲੈ ਚੁੱਕੀ ਆ ਨੈਟ 3 ਸਾਲਾਂ ਦੇ ਵਿੱਚ 1 ਲੱਖ ਕਰੋੜ ਕਰਜ਼ਾ 3 ਸਾਲਾਂ 'ਚ ਜਿਹੜਾ ਨੈਟ ਕਰਜ਼ਾ ਨੇ ਮਾਨ ਨੇ ਚੜਾਇਆ ਆ, ਕਿਉਂਕਿ 36 ਆਪਾਂ ਕੱਢਿਆ ਆ ਇਹ ਸਾਲ ਦਾ ਜਿਹੜਾ, ਤੇ ਪਹਿਲੇ 2 ਸਾਲਾਂ ਦਾ ਹੋ ਗਿਆ ਇਹ 33 ਤੇ 30, 63, 64 ਤੇ 36, ਪੂਰਾ 64 ਤੇ 36 100, ਯਾਨੀ 1 ਲੱਖ। ਕੈਪਟਨ ਨੇ ਜੇ 85,000 ਕਰਜ਼ਾ ਚੜਾਇਆ, 85,000 ਕਰੋੜ 5 ਸਾਲਾਂ 'ਚ, ਤੇ ਇਹਨੇ 3 ਸਾਲਾਂ ਦੇ ਵਿੱਚ ਤੁਹਾਡੇ ਤੇ 1 ਲੱਖ ਕਰੋੜ ਕਰਜ਼ਾ ਚੜਾਤਾ ਆ। ਤੇ ਇਹ ਜਿਹੜਾ ਇਹ ਕਹਿੰਦਾ ਨਾ, ਆਹ ਮੈਂ ਟ੍ਰਿਬਿਊਨ ਦਾ ਅੱਜ ਦੇਖ ਰਿਹਾ ਸੀ ਫਰੰਟ ਪੇਜ, ਉਹਦੇ ਤੇ ਖਬਰ ਸੀਗੀ ਵੀ ਕੋਈ ਨਵਾਂ ਟੈਕਸ ਨਹੀਂ ਲਾਇਆ ਹੈਗਾ ਮਾਨ ਸਰਕਾਰ ਨੇ। ਬਾਈ ਜੀ, ਨਵਾਂ ਟੈਕਸ ਜੇ ਨਹੀਂ ਲਾਇਆ ਤਾਂ ਮੀਨ ਸਰਕਾਰ ਦੀ ਆਮਦਨ ਨਹੀਂ ਵਧੀ, ਤੇ ਆਮਦਨ ਵਧਣੀ ਕਿੱਥੋਂ ਆ? ਕਰਜ਼ਾ ਲੈ ਕੇ। ਜਿਹੜੀ ਆਮਦਨ ਨਹੀਂ ਮੀਨਸ ਜਾਣੀ ਜਿਹੜੀ ਤੁਹਾਨੂੰ ਲੋੜ ਹੈਗੀ ਹੈ ਚਲਾਉਣ ਵਾਸਤੇ ਆਪਣੇ ਖਰਚੇ, ਤੇ ਉਹ ਜੇ ਟੈਕਸ ਤੋਂ ਨਹੀਂ ਤੁਸੀਂ ਕਰਦੇ ਹੈਗੇ ਪੂਰਾ ਆਪਣਾ ਜਿਹੜਾ ਵੀ ਤੁਹਾਡਾ ਟਾਰਗੇਟ ਹੈ, ਤੇ ਉਹ ਕਰਜ਼ਾ ਲੈ ਕੇ ਕਰਨਾ ਹੈ, ਤੇ ਕਰਜ਼ਾ ਮਿੱਤਰੋ ਮੋੜਨਾ ਪੈਣਾ ਹੈ। ਇਹਦੇ ਬਾਰੇ ਵੀ ਮੈਂ ਡਿਟੇਲ 'ਚ ਗੱਲਬਾਤ ਕਰੂੰਗਾ ਵੀ ਕਰਜ਼ਾ ਕਿਵੇਂ ਇਹਨਾਂ ਨੂੰ ਮਿਲਦਾ ਆ ਸਰਕਾਰਾਂ ਨੂੰ। ਕੇਂਦਰ ਸਰਕਾਰ ਦਾ ਵੀ ਬੁਰਾ ਹਾਲ ਆ, ਹੋਰ ਸੂਬੇ ਵੀ ਜਿੰਨਾ ਜਾਣੀ ਖਰਚਾ ਹੈਗਾ ਆ ਤੁਹਾਡਾ ਤੁਸੀਂ ਖਰਚ ਕਰਦੇ ਹੋ ਸੂਬਾ ਸਰਕਾਰ ਤੇ, ਉਹਦੇ ਨਾਲੋਂ ਘੱਟ ਤੁਹਾਡੀ ਆਮਦਨ ਆ। ਜਾਣੀ ਆਮਦਨ ਅਠੰਨੀ ਖਰਚਾ ਰੁਪਈਆ ਜਿਹਨੂੰ ਕਹਿੰਦੇ ਨੇ, ਹਰੇਕ ਸੂਬੇ ਦਾ ਤੇ ਕੇਂਦਰ ਸਰਕਾਰ ਦਾ ਵੀ ਇਹੀ ਹੈਗਾ, ਪਰ ਸਭ ਤੋਂ ਵੱਧ ਮਾੜੇ ਹਾਲਾਤ ਪੰਜਾਬ ਦੇ ਹੈਗੇ ਨੇ ਇੰਡੀਆ ਦੇ ਵਿੱਚ। ਠੀਕ ਹੈ ਜੀ। ਸੋ ਇਹ ਦਮਗੱਜੇ ਨੇ, ਬੁਰੇ ਹਾਲ ਹੋਣੇ ਨੇ। ਇਹ ਜਿਹੜੇ ਕਰਜ਼ੇ ਤੋਂ ਤੁਹਾਡੇ ਇਹ ਲੈ ਲੈ ਕੇ ਚੱਲ ਰਿਹਾ ਕੰਮ, ਇਹ ਤੁਹਾਡੀ ਜੇਬ ਦੇ ਵਿੱਚੋਂ ਇਹਦੀ ਕਿਸ਼ਤ ਜਾ ਰਹੀ ਹੈ। ਜਿਹੜਾ ਇਹ ਕਰਜ਼ਾ ਤੁਸੀਂ ਲਾ ਲਓ, ਕੈਪਟਨ 2,82,000 ਤੇ ਛੱਡ ਕੇ ਗਿਆ ਸੀਗਾ, ਤੇ 3 ਸਾਲਾਂ 'ਚ ਇਹਨੇ 3 ਲੱਖ ਤੁਹਾਡਾ ਕਰਜ਼ਾ, 2.75 ਲੱਖ, 2,82,000 ਦੇ ਵਿੱਚ 1 ਲੱਖ ਲਾ ਲਓ, 3,82,000 ਤੇ 4 ਲੱਖ ਆਪਾਂ ਰਾਊਂਡ ਫਿਗਰ ਕਰਕੇ 6%, ਕਿਉਂਕਿ 7% ਵਿਆਜ ਪੈਂਦਾ ਹੈ ਰਫਲੀ, 7 7.5, ਆਪਾਂ 6% ਲਾ ਲੈਂਦੇ ਹਾਂ ਵਿਆਜ। ਜੇ 4 ਲੱਖ ਕਰਜ਼ਾ ਤਾਂ 4 ਛੀਕਾ 24, 24,000 ਕਰੋੜ ਘੱਟੋ ਘੱਟ ਸਾਲ ਦਾ ਜਿਹੜਾ ਜਾ ਰਿਹਾ ਵਿਆਜ 'ਚ ਜਾ ਰਿਹਾ ਆ। ਹੁਣ ਤੁਸੀਂ ਇਹਨੂੰ ਐਜੂਕੇਸ਼ਨ ਦੇ ਨਾਲ ਦੇਖੋ, ਐਜੂਕੇਸ਼ਨ ਬਜਟ ਇਹਨੇ ਕਿੰਨਾ ਕੁ 10,000 17,000 ਦਿਖਾਇਆ ਸੀ, ਹੈਲਥ ਦਾ ਦਿਖਾਇਆ ਸੀ ਉਹ 5-6 ਹਜ਼ਾਰ, ਜਾਣੀ ਹੈਲਥ ਤੇ ਜਿਹੜਾ ਐਜੂਕੇਸ਼ਨ ਦਾ ਬਜਟ ਆ ਉਹਦੇ ਬਰਾਬਰ ਤੁਹਾਡੇ ਲੋਨ ਦੀ ਕਿਸ਼ਤ ਜਾ ਰਹੀ ਹੈ। ਠੀਕ ਹੈ, ਇਹ ਯਾਨੀ ਬੁਰਾ ਹਾਲ ਇਹਨਾਂ ਨੇ ਸੂਬੇ ਦਾ ਕੀਤਾ ਆ। ਅਕਾਲੀ ਕਾਂਗਰਸੀਆਂ ਨੂੰ ਬਥੇਰਾ ਨਿੰਦਦਾ ਰਿਹਾ ਮੈਂ, ਹੁਣ ਵੀ ਨਿੰਦਦਾ ਆ ਖੈਰ ਉਹਨਾਂ ਨੂੰ, ਪਰ ਇਹ ਬੇੜਾ ਗਰਕਾਉਣ ਦੇ ਵਿੱਚ ਸੂਬੇ ਦਾ ਉਹਨਾਂ ਦਾ ਵੀ ਪਿਓ ਨਿਕਲਿਆ ਭਗਵੰਤ ਮਾਨ। ਓਕੇ ਦੋਸਤੋ, ਰੱਬ ਰਾਖਾ ਹੀ ਆ, ਤੇ ਬਾਕੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ। ਬਹੁਤ ਬਹੁਤ ਧੰਨਵਾਦ।